ਕੀ ਕਲੀ ਆਈ ਵੀ ਹਾਂਜੀ ਘਰੇ ਘਰੇ ਹੀ ਤਾਂ ਹੋਣਾ ਘਰੇ ਹੀ ਨਹੀਂ ਆਸੀ ਆ ਚਾਹੁੰਦੇ ਵੀ ਸਾਡੇ ਨਾਲ ਇਸ ਤਰ੍ਹਾਂ ਕਿਸ ਨੇ ਕੌਣ ਕਰਦਾ ਆ ਅਸੀਂ ਕਿਸ ਦਾ ਕੀ ਮਾੜਾ ਕਰਤਾ ਵੀਰੇ ਅਸੀਂ ਤਾਂ ਘਰੋਂ ਐਨੇ ਦੁਖੀ ਸੀ ਕਿਾ ਹੋਇਆ ਕਿਾ ਨਾ ਮੈਂ ਕਰਦੇ ਐਨੇ ਪਰੇਸ਼ਾਨ ਕਰਦੇ ਸੀ ਪਾਲਦੇ ਸਾਨੂੰ ਸੁਖਿਆ ਨਾ ਰੋਂਦੀ ਕਾ ਨੂੰ ਭੈਣ ਤੂੰ ਹੋਇਆ ਕਿਆ ਏ ਤੈਨੂੰ ਘਬਰਾਉਂਦਾ ਹੀ ਆਂਦੀ ਤੇਰਾ ਪਿੰਡ ਕਿਹੜਾ ਬਠਿੰਡੇ ਦਾ ਹੀ ਵੀ ਤੂੰ ਦੱਸਿਆ ਤਾਂ ਮੈਨੂੰ ਬਠਿੰਡੇ ਬਠਿੰਡੇ ਤੋਂ ਆਈ ਵੀ ਪਿੰਡ ਕਿਹੜਾ ਤੇਰਾ ਕੋਈ ਨਹੀਂ ਤੂੰ ਸਾਨੂੰ ਭਰਾ ਹੀ ਸਮਝ ਆਪਣਾ ਕਿਹੜਾ ਪਿੰਡ ਮੈਨੂੰ ਦੱਸਿਆ ਤਵਾਂਗਾ ਸੇਵਾਦਾਰ ਅਸੀਂ ਸੇਵਾਦਾਰੇ ਇੱਥੇ ਦੱਸ ਤੇਰੇ ਪਿੰਡ ਕਿਹੜਾ ਪੈਣੇ ਤੇਰਾ ਪਿੰਡ ਤਾਂ ਬੁੱਢੰਡੇ ਕੋਲੇ ਆ ਕਿਹੜਾ ਕਿਹੜਾ ਪਿੰਡ ਹੈ ਤੂੰ ਮੈਨੂੰ ਪਿੰਡ ਤਾਂ ਦੱਸ ਦੇ ਹਾਂ ਉਹ ਨੰਬਰ ਤੇ ਆ ਆਪਣੇ ਲਖਵੀਰ ਵੀਰੇ ਦਾ ਪਿੰਡ ਦੱਸ ਚਲ ਨਹੀਂ ਉਹ ਸਾਡੇ ਦੁਸ਼ਮਣਾਂ ਚਲੋ ਕਿਤੇ ਮਾਸੀ ਦੇ ਮੁੰਡੇ ਦਾ ਦੇ ਦੇ ਮਾਸੀ ਦੇ ਚਾਚੇ ਦਾ ਭੂਏ ਦਾ ਕੋਈ ਤਾਂ ਮੁੰਡਾ ਹੋਣਾ ਹੀ ਐ ਕਿਸੇ ਦਾ ਨੰਬਰ ਤਾਂ ਕਿਸੇ ਦਾ ਨੰਬਰ ਤਾਂ ਦੇ ਮੇਰੀ ਗੱਲ ਸੁਣ ਦੇਖ ਤੂੰ ਗੁਰੂ ਦੀ ਨਗਰੀ ਚ ਆਈ ਵੀ ਤਖਤ ਸਾਹਿਬ ਆਈ ਵੀ ਕੇਸਗੜ੍ਹ ਸਾਹਿਬ ਦੇਖ ਗੁਰੂ ਦੀ ਨਗਰੀ ਚ ਆਈ ਵੀ ਨਾ ਤਾਂ ਇੱਥੇ ਇਦਾਂ ਬੋਲੀਦਾ ਹੁੰਦਾ ਤੇ ਦੱਸ ਦੇਈਦਾ ਹੁੰਦਾ ਖੇਕਰ ਕਰਦੇ ਹੁੰਦੇ ਘੜਦੇ ਠੀਕ ਐ ਤੂੰ ਮੈਨ ਕੋਈ ਗੱਲ ਨਹੀਂ ਆਪਣੇ ਭਾਈ ਸਪਰਾਏ ਸਮਝ ਪਿੰਡ ਤਾਂ ਦੱਸ ਲੈ ਕਿਹੜਾ ਫਿਰ ਤੂੰ ਸਾਨੂੰ ਇੱਥੇ ਕੁਝ ਹੋ ਜਾਣਗਾ ਘਰ ਨਹੀਂ ਇਦਾਂ ਨਹੀਂ ਹੁੰਦਾ ਕੁਝ ਪੈਣੀ ਇਦਾਂ ਤੂੰ ਮੈਨੂੰ ਪਿੰਡ ਦੱਸ ਤੇਰਾ ਕਿਹੜਾ ਪਿੰਡ ਦੱਸ ਦੇ ਭੈਣੇ ਕਿਹੜਾ ਮੈਂ ਅਸੀ ਇਹਨੇ ਦਿਨੋਂ ਕਿ ਮੈਂ ਤਾਂ ਕਰੀ ਇੰਨੇ ਸਭ ਦੀਆਂ ਵੀ ਸਾਨੂੰ ਅਸੀਂ ਸੀਆ ਵੀ ਸਾਨੂੰ ਕੋਈ ਕਾਰਵਾਈ ਕੀਤੀ ਜਾਬੀ ਕਾਦੀ ਕਾਰਵਾਈ ਦੱਸ ਤੂੰ ਹੋਇਆ ਕਿਆ ਇਸ ਤਾਂ ਆਪਦੇ ਘਰਦਿਆਂ ਦੀ ਕਰਵਾਉਣੀ ਹੈ ਘਰ ਦੇ ਸਾਨੂੰ ਮਾਰਦੇ ਇੱਥੇ ਵੀ ਕਰਦਿਆਂ ਦੀ ਸਿਆਸਤ ਆ ਗਈ ਘਰ ਦੇ ਨਹੀਂ ਕੋਈ ਨਹੀਂ ਅਸੀਂ ਤੇਰੀ ਮਦਦ ਕਰਾਂਗੇ ਐ ਤਾਂ ਦੱਸ ਤੂੰ ਵੀ ਕਿਹੜਾ ਪਿੰਡ ਹੈ ਤੇਰਾ ਮੜ ਜਦ ਪਤਾ ਲੱਗਾ ਪਿੰਡ ਕਿਹੜਾ ਬਠਿੰਡੇ ਕੋਲੇ ਹੈ ਉਹ ਥੋ ਬਠਿੰਡੇ ਕੋਲ ਬਠਿੰਡਾ ਛੋਟਾ ਜਿਹਾ ਹੈ ਬਠਿੰਡਾ ਤਾਂ ਐਡਾ ਵੱਡਾ ਤੂੰ ਪਿੰਡ ਦੱਸ ਤੇ ਪਿੰਡ ਦੱਸ ਤੇਰਾ ਕਿਹੜਾ ਤੈਨੂੰ ਤੇਰੇ ਪਿੰਡ ਪਜਾ ਦੇਵਾਂਗੇ ਤੂੰ ਬਸ ਜਾਈਂਗੀ ਟ੍ਰੇਨ ਚ ਬਸ ਤੇ ਆਈ ਬਸ ਤੇ ਆਈ ਅੱਜ ਹੀ ਆਈ ਤੇ ਬਣਿਆ ਕਾਲੀ ਆਹਡਰ ਕਾਰਡ ਹੈਗਾ ਤੇਰੇ ਕੋਲ ਕੋਈ ਪ੍ਰੂਫ ਨਹੀਂ ਹੈਗਾ ਦੇਖੋ ਤੇਰਾ ਲਾਗੇ ਛਾਗੇ ਪਿੰਡ ਕਿਹੜਾ ਕੋਈ ਆਂਡ ਪੁਆਇੰਟ ਪਿੰਡ ਹੈ ਏ ਤੂੰ ਆਛੀ ਤੇਰੇ ਭਰਾਵਾਂ ਵਰ ਗਿਆ ਦੱਸ ਤਾਂ ਸਹੀ ਆ ਫੋਨ ਦੇ ਮੜ ਜਾਣਾ ਹੀ ਨਹੀਂ ਹੈਂ ਅਸੀਂ ਬਾਬਾ ਪਿੰਡ ਨਹੀਂ ਭੇਜਦੇ ਫੋਨ ਤੇ ਮੈਨੂੰ ਪਿੰਡ ਨਹੀਂ ਭੇਜਦੇ ਅਸੀਂ ਕਿਦਾਂ ਦੇ ਤੇ ਮੈਂ ਤਾਂ ਕਰੀ ਇਹਨੇ ਹਰੇਕ ਦੀ ਕੋਈ ਕੋਈ ਨਹੀਂ ਆਏਗਾ ਯਾਰ ਕੋਈ ਨਹੀਂ ਕੋਈ ਅਸੀਂ ਜਿਹੜੇ ਆ ਸਾਰੀ ਜਨਤਾ ਭੇਜਦਾ ਨਾ ਇਹ ਮੇਰਾ ਬ੍ਰਦਰ ਆ ਕਿਹੜੀ ਜਨਤਾ ਜਿਵੇਂ ਸਾਰੇ ਤੇਰਾ ਬ੍ਰਦਰ ਕਿੱਥੇ ਦਾ ਦੱਸ ਬ੍ਰਦਰ ਇਹ ਸਭ ਉਹਨੇ ਵੀਡੀਓ ਪਾਈ ਹੋਈ ਆ ਸਭ ਉਹਨੇ ਕੁਛ ਕੀਤਾ ਹੋਇਆ ਨਹੀਂ ਨਹੀਂ ਬ੍ਰਦਰ ਦੱਸ ਦੇ ਬ੍ਰਦਰ ਕਿੱਥੇ ਦਾ ਆਏ ਆ ਵੀ ਮੇਰੀ ਭੈਣ ਨਾਲ ਜਿੰਨੀ ਵੀ ਦੁਸ਼ਮਣੀ ਕੱਢੀ ਜਾਵੇਂ ਉੰਨੀ ਕੱਢਾ ਓਹੋ ਅਸੀਂ ਉਹਨੂੰ ਪੁੱਛ ਲੈਂਦੇ ਬ੍ਰਦਰ ਹੈ ਤੇਰਾ ਕਿੱਥੇ ਦਾ ਕਿਹੜਾ ਪਿੰਡ ਦਾ ਬਟਿੰਡੇ ਦਾ ਹੀ ਆ ਓਹੋ ਹੈ ਤਾਂ ਬਟਿੰਡੇ ਦਾ ਹੀ ਹੈ ਬਟਿੰਡੇ ਤੇ ਵੀ ਪਿੰਡ ਹੁੰਦਾ ਕੋਈ ਭੈਣੇ ਅਸੀਂ ਪਿੰਡ ਦੱਸ ਨਹੀਂ ਗੀਆਂ ਦੇਖ ਮੈਂ ਤਾਂ ਨਹੀਂ ਕਹਿਣਾ ਵੀ ਜਮਾਨਾ ਬੜਾ ਖਰਾਬ ਹੈ ਭੈਣੇ ਬਹੁਤ ਖਰਾਬ ਹੈ ਬਹੁਤ ਖਰਾਬ ਹੈ ਕੁੜੀਆਂ ਦਾ ਨਿਕਲਣਾ ਬੜਾ ਔਖਾ ਹੈ ਤੇ ਮੇਰੀ ਭੈਣ ਮੈਨੂੰ ਐ ਦੱਸਦੀ ਸੀ ਕਿ ਸਵੇਰ ਮੱਥਾ ਟੇਕਿਆ ਰੱਬ ਸਾਨੂੰ ਬਚਾ ਦੇ ਸਵੇਰ ਚਲੇ ਜਾਵਾਂਗੇ ਨਹੀਂ ਨਹੀਂ ਜਾਣ ਦੀ ਕੋਈ ਗੱਲ ਨਹੀਂ ਤੇਰਾ ਘਰ ਆਪਣਾ ਹੈ ਤੂੰ ਇਹ ਦੱਸ ਦੇ ਵੀ ਤੇਰਾ ਇੱਕ ਵਾਰੀ ਐਂ ਦੱਸ ਦੇ ਪਿੰਡ ਕਿਹੜਾ ਚੱਲ ਜੇ ਤੂੰ ਲੋਡ ਪੈ ਗਈ ਨਾ ਕੋਈ ਚੀਜ਼ ਦੀ ਇਹ ਇਹਦਾ ਨੰਬਰ ਮੇਰਾ ਨੰਬਰ ਮੈਨੂੰ ਫੋਨ ਕਰੋ ਤੁਸੀਂ ਇਹਦਾ ਨੰਬਰ ਜੇ ਲੋਡ ਪਈ ਇਹਦਾ ਨੰਬਰ ਲੈ ਲੈ ਹਾਂ ਕੋਈ ਲੋਡ ਪਈ ਤਾਂ ਸਾਨੂੰ ਦੱਸ ਦੀ ਅਡਾਇਲ ਕਰਾ ਦੇ ਆਪ ਤੂੰ ਕਰ ਦੇ ਆਪ ਡਾਇਲ ਯਾਰ ਕੋਈ ਲੋਡ ਪੈ ਜਾਂਦੀ ਰਾਤ ਨੂੰ ਨੰਬਰ ਨੰਬਰ ਲੈ ਹੁਣ ਖਰਾਬ ਹੈ ਮੈਂ ਕਹਿੰਦਾ ਡੈਡ ਹੋਣਾ ਫੋਨ ਨਹੀਂ ਚਾਰਜ ਹੁੰਦਾ ਹੋਣਾ ਤਾਂ ਔਰ ਫਿਕਰ ਕਰਤਾ ਆ ਲਖਵੀਰ ਬਾਈ ਨੇ ਨਾ ਅਸੀਂ ਅੱਜ ਕਰੀਏ ਨਾ ਅਸੀਂ ਜਲ ਕਾਸੀ ਨਹੀਂ ਕਰਨਾ ਲਖਵੀਰ ਤੁਸੀਂ ਮੇਰੇ ਅੰਦਰ ਲਿਖ ਨਹੀਂ ਨਹੀਂ ਇਹਦਾ ਮੇਰੀ ਗੱਲ ਸੁਣ ਇੱਧਰ ਸੁਣ ਤੂੰ ਲਖਵੀਰ ਨੂੰ ਕਾਰ ਨਾ ਕਰ ਕੋਈ ਨੀ ਕੋਈ ਉਹ ਰੋਂਦੀ ਕਾ ਨੂੰ ਐ ਤੂੰ ਸੁਣ ਤ ਲੈ ਰੋਂਦੀ ਕਾ ਤੇ ਐ ਕੋਈ ਗੱਲ ਨਹੀਂ ਤੂੰ ਰੋ ਨਾ ਰੋ ਨਾ ਚੁੱਪ ਹੋ ਜਾ ਓਹੋ ਅਜੀ ਦਰੇ ਭਰਾਵਾ ਵਰ ਗਿਆ ਚੱਲ ਕੋਈ ਨਹੀਂ ਚੁੱਪ ਹੋ ਜਾ ਚੁੱਪ ਹੋ ਚੁੱਪ ਹੋ ਤੂੰ ਯਾਰ ਆਪਣਾ ਆਪਣਾ ਨੰਬਰ ਚ ਡਾਇਲ ਕਰ ਫੋਨ ਵੀ ਤਾਂ ਹੋਵੇ ਫੋਨ ਤੂੰ ਕਰ ਦੇ ਡਾਇਲ ਇਹਨੂੰ ਜੇ ਲੋਡ ਪਾਵਣਾ ਤੂੰ ਡਾਇਲ ਕਰ ਦੇ ਫੋਨ ਤਾਂ ਹੋਣ ਦੋ ਹੋ ਗਿਆ ਹੋ ਗਿਆ ਹੋਵੇ ਪਹਿਲੇ ਚਾਰ ਚਲਾ ਇਹਨੂੰ ਮਾੜ ਜਿਆ ਤੂੰ ਲਾ ਦੇ ਯਾਰ ਵਿਚਾਰੀ ਦੀ ਇਹਨੂੰ ਪਤਾ ਲੱਗ ਗਿਆ ਕੋਈ ਨਹੀਂ ਅਸੀਂ ਤੇਰੇ ਆਪਣੇ ਆ ਕੋਈ ਨਹੀਂ ਲਾ ਚਾਰ ਚਲਾ ਨਹੀਂ ਬਬੀ ਆਪਣੇ ਦੇ ਨਹੀਂ ਕੋਈ ਨਹੀਂ ਕੋਈ ਨਹੀਂ ਟੈਨਸ਼ਨ ਨਾ ਲੈ ਉਹ ਹੋ ਜਾਂ ਦੇਖ ਇਹ ਨਹੀਂ ਕਿ ਤੂੰ ਗੋਲੀ ਨਹੀਂ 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 ਕੋਈ ਨਾ ਰੋ ਨਾ ਤੂੰ ਰੋ ਨਾ